ਨੇ ਸਵਾਲ ਇੱਥੇ ਵੀ ਉਠਾਉਣੇ ਆ ਕਿ ਵੀ ਤੁਸੀਂ ਵੀਡੀਓ ਬਣਾਈ ਆ, ਤੁਸੀਂ ਕਿਉਂ ਬਣਾਈ ਆ, ਤੁਸੀਂ ਦੱਸਿਆ ਵਾ ਵੀ ਲੋਕ ਕਹਿੰਦੇ ਨਾ ਗੁਰਦੁਆਰੇ ਵਾਲੇ ਵਿਹਲੇ ਬੈਠੇ ਖਾਂਦੇ ਆ, ਵਿਹਲਿਆਂ ਨੂੰ ਮਿਲਦੀਆਂ ਇਹਨਾਂ ਨੂੰ। ਕਈਆਂ ਦੇ ਸ਼ਬਦ ਹੁੰਦੇ ਆ ਬਾਈ ਇਹ, ਮਾਫ ਕਰਨਾ, ਪਰ ਮੈਂ ਇਹਨਾਂ ਨਾਲ ਅਕਸਰ ਹੀ ਜਾਂਦਾ ਰਹਿੰਦਾ ਵਾਂ, ਬਾਲਣ ਵਗੈਰਾ ਨਾਲ ਲੈ ਕੇ ਜਾਂਦੇ ਰਹਿੰਦੇ ਆ, ਬਾਲਣ ਲੈਣ ਜਾਂਦੇ ਰਹਿੰਦੇ ਆ ਅਸੀਂ ਅਲੱਗ-ਅਲੱਗ ਪਿੰਡਾਂ ਦੇ ਵਿੱਚ, ਅਲੱਗ-ਅਲੱਗ ਥਾਵਾਂ ਦੇ ਵਿੱਚ। ਅੱਜ ਵੀ ਆ ਟਰਾਲੀ ਇਹਨਾਂ ਨੇ ਆਪ ਪਹਿਲਾਂ ਭਰੀ ਆ, ਆਪਾਂ ਪਹਿਲਾਂ ਪਾਸੇ ਉੱਤੇ ਭਰ ਕੇ ਲਿਆਂਦੀ ਆ ਤੇ ਅੱਜ ਚਰਾਉਣ ਆਏ ਆ ਜੈਤਵਾਲ। ਆ ਵੀ ਬੰਦਾ ਆਪ ਮੁਲਾਜ਼ਮ ਆ, ਆਹ ਸਾਰੇ ਮੁਲਾਜ਼ਮ ਨੇ ਸਾਰੇ, ਕੋਈ ਪਾਠੀ ਸਿੰਘ ਆ, ਕੋਈ ਕੀ ਆ, ਕੋਈ ਕਿਹੜਾ, ਕੋਈ ਸੇਵਾਦਾਰ ਆ, ਕੋਈ ਕਿਵੇਂ ਆ ਨਾ, ਸਾਰੇ ਆਏ ਹੋਏ ਆ। ਤੇ ਜਿਵੇਂ ਅੱਗੇ ਤੁਸੀਂ ਆਪਣੀਆਂ ਪਹਿਲਾਂ ਵੀਡੀਓ ਦੇਖੀਆਂ, ਆਪਾਂ ਪਹਿਲਾਂ GNE college ਦੇ ਵਿੱਚੋਂ ਲੈ ਕੇ ਆਏ, ਨਾਲ ਆਪ ਖੁਦ ਮੈਨੇਜਰ ਹੁਣੀ ਨਾਲ ਜਾਂਦੇ ਰਹੇ, ਆਪਣੇ ਮੈਨੇਜਰ ਸਾਹਿਬ ਹੁਣੀ, ਜਿੰਨੇ ਹੋਰ ਜਿੰਨੇ ਵੀ ਆਪਣੇ ਮੁਲਾਜ਼ਮ ਨਾਲ ਸਾਰੇ ਹਨਾ। ਹੁਣ ਬਿੰਦ ਕੁ ਨੂੰ ਹੋਣ ਵਾਲੇ ਆ, ਟਰਾਲੀ ਹੁਣੀ ਲਾਈ ਆ, ਹਲੇ ਇੱਕ ਅੱਧਾ ਮਿੰਟ ਹੀ ਹੋਇਆ। ਮੈਂ ਕਿਹਾ ਵੀ ਅੱਜ ਆਪਾਂ ਪੇਸ਼ ਕਰਦੇ ਆ ਲੋਕਾਂ ਸਾਹਮਣੇ, ਦਰਸ਼ਕਾਂ ਸਾਹਮਣੇ, ਜਿਹੜੇ ਕਹਿ ਦਿੰਦੇ ਆ ਵੀ ਗੁਰਦੁਆਰੇ ਵਾਲੇ ਵਿਹਲੇ ਬੈਠੇ ਖਾਂਦੇ ਆ।
ਸ਼੍ਰੋਮਣੀ ਕਮੇਟੀ ਵਾਲੇ।
ਸਾਰੇ, ਹਾਂ, ਸ਼੍ਰੋਮਣੀ ਕਮੇਟੀ ਵਾਲੇ ਕਹਿੰਦੇ ਵਿਹਲੇ ਬੈਠੇ ਖਾਂਦੇ ਆ। ਆਹ ਦੇਖ ਲਓ ਵੀ ਵਿਹਲੇ ਬੈਠੇ ਨਹੀਂ ਖਾਂਦੇ ਵੀ। ਆ ਵੀਡੀਓ ਆਪਾਂ ਅੱਗੇ ਵੀ ਪਾਉਂਦੇ ਆ। ਤੇ ਪਾਣੀ ਤਾਂ ਪੀਓ, ਜ਼ਰੂਰੀ ਆ, ਪਾਣੀ ਦੇ ਬਿਨਾਂ ਕਾਹਦੀ ਗੱਲ ਹੈ, ਹਨਾ। ਤੇ ਐਡਾ ਬਾਲਣ ਦੇਖ ਲਓ, ਪਹਿਲਾਂ ਹੁਣ ਲੱਦਿਆ ਸੀਗਾ, ਲੱਦ ਕੇ ਲਿਆਂਦਾ ਸੀ 2-3 ਦਿਨ ਪਹਿਲਾਂ, ਤੇ ਅੱਜ ਆਪਾਂ ਚਲਾਉਣ ਆਏ ਆ। ਤੇ ਨਾਲ ਮੁਲਾਜ਼ਮ ਵੀਰ ਨੇ ਆਪਣੇ, ਪਾਠੀ ਸਿੰਘ ਨੇ ਗੁਰਦੁਆਰਾ ਸਾਹਿਬ ਗੁਰੂਸਰ ਪਾਤਸ਼ਾਹੀ ਛੇਵੀਂ ਦੇ ਜਗਰਾਵਾਂ, ਤੇ ਮੁਲਾਜ਼ਮ ਨਾਲ ਪਹੁੰਚੇ ਹੋਏ ਆ। ਅਜੀਤਵਾਲ ਮੋਗੇ ਦੇ ਵਿੱਚ ਆਉਂਦਾ ਜੀ, ਵੈਸੇ ਤਾਂ ਜੈਤਵਾਲ ਕਹਿ ਦਿੰਦੇ ਇਹਨੂੰ, ਸਹੀ ਮਾਇਨੇ ਦੇ ਵਿੱਚ ਅਜੀਤਵਾਲ ਹੈ ਜੀ। ਜਿੰਨੇ ਵੀ ਭਗਵੰਤੇ ਸੱਜਣ ਵੀਡੀਓ ਦੇਖ ਰਹੇ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਆ ਵੀ ਸਾਰੇ ਵੀਰ ਭਰਾ ਠੀਕ ਹੋਣਗੇ। ਵੀ ਵੀਡੀਓ ਬਣਾਉਣ ਦਾ ਮਕਸਦ ਇਹੀ ਆ ਵੀ ਆਪਾਂ ਅਕਸਰ ਹੀ ਚੀਜ਼ ਦੇਖਦੇ ਆ, ਸੁਣਦੇ ਆ ਵੀ ਗੁਰਦੁਆਰੇ ਵਾਲੇ ਤਾਂ ਵਿਹਲੇ ਬੈਠੇ ਖਾਂਦੇ ਆ, ਅੰਦਰ ਬੈਠੇ ਖਾਂਦੇ ਆ ਨਾ, ਵੀ ਕਮਰੇ 'ਚ ਬੈਠੇ ਰਹਿੰਦੇ ਨੇ, ਕੁਛ ਕਰਦੇ ਨਹੀਂ। ਪਹਿਲਾਂ ਵੀ ਆਪਾਂ ਵੀਡੀਓ ਪਾਈਆਂ ਨੇ, GNE college ਨੇ ਵੀ ਪਾਈਆਂ, ਹੋਰ ਥਾਂ ਥਾਂ ਉੱਥੇ ਬਾਲਣ ਲਿਆਂਦਾ, ਉੱਥੋਂ ਵੀ ਪਾਈਆਂ ਨੇ। ਤੇ ਅੱਜ ਚਲਾਉਣ ਆਏ ਸੀਗੇ। ਪਹਿਲਾਂ ਭਰੀ ਦੀ ਨਹੀਂ, ਪਹਿਲਾਂ ਇਹਦੀ ਬਣਾਈ, ਪਰ ਆਪਣੀਆਂ ਪਹਿਲਾਂ ਜ਼ਰੂਰ YouTube ਵਗੈਰਾ ਦੇ ਉੱਤੇ ਪਾਈਆਂ ਹੋਈਆਂ ਨੇ। ਉਹ ਉਹਦੇ ਵੱਜੀ ਸੀ ਸੱਟ, ਬਚ ਗਿਆ ਬੰਦਾ, ਵੱਜੀ ਥੋੜੀ ਜਿਹੀ ਊਂ ਧੀਰਿਆ, ਬਚ ਕੇ, ਬਚ ਗਿਆ, ਬਚ ਗਿਆ, ਕੋਈ ਨਾ, ਹਲੇ ਥੋੜੀ ਝਰੀਟ ਵੱਜੀ ਆ, ਬਚ ਗਿਆ, ਬਚ ਗਿਆ, ਕੋਈ ਨਾ। ਧਿਆਨ ਨਾਲ, ਧਿਆਨ ਨਾਲ ਕਰੋ ਕੰਮ। ਤੇ ਮਕਸਦ ਇਹੀ ਆ ਆਪਾਂ ਵੀਡੀਓ ਬਣਾਉਣ ਦਾ ਵੀ ਦਰਸ਼ਕ ਵੀਰਾਂ ਤੱਕ, ਉਹਨਾਂ ਤੱਕ ਜ਼ਰੂਰ ਪਹੁੰਚਾਈਏ ਜਿਹੜੇ ਵੀਰ ਭਰਾ ਕਹਿ ਦਿੰਦੇ ਆ ਵੀ ਗੁਰਦੁਆਰੇ ਵਾਲੇ ਐਂ ਕਰਦੇ ਆ, ਵੀ ਖਾਂਦੇ ਆ, ਬੈਠੇ ਕਰਦੇ, ਬੈਠੇ ਬੈਠੇ ਰਹਿੰਦੇ ਆ, ਕੁਛ ਕਰਦੇ ਨਹੀਂ, ਕੰਮ ਨਹੀਂ ਕਰਦੇ ਹਨਾ, ਵੀ ਅੰਦਰ ਬੈਠੇ ਰਹਿੰਦੇ ਨੇ ਹਨਾ। ਬਈ ਅੱਜ ਆਪਾਂ ਉਹਨਾਂ ਦੇ ਲਈ ਹੀ, ਵੀਰ ਭਰਾਵਾਂ ਦੇ ਲਈ ਵੀ ਲੈ ਕੇ ਆਏ ਆ, ਇਹ ਵੀਡੀਓ ਬਣਾਈ ਆ। ਬਣਾਈ ਤਾਂ ਸਾਰੇ ਵੀਰ ਭਰਾਵਾਂ ਲਈ ਹੀ ਆ, ਪਰ ਸਪੈਸ਼ਲ ਉਹ ਵੀਰ ਭਰਾਵਾਂ ਲਈ ਆਪਾਂ ਅੱਗੇ ਪੇਸ਼ ਕਰਨ ਲੱਗੇ ਆ। ਵੀਰ ਭਰਾਵਾਂ ਦੇ, ਜਿਹੜੇ ਵੀ ਵੀਰ ਭਰਾ ਇਹ ਚੀਜ਼ ਨੂੰ ਕਹਿੰਦੇ ਆ, ਉਹ ਆਪਣੇ ਸਾਰੇ ਹੀ ਸਤਿਕਾਰਯੋਗ ਨੇ। ਤੇ ਅਸੀਂ ਖਿਮਾ ਦੇ ਜਾਚਕ ਵੀ ਆ, ਜੇ ਕਿਸੇ ਦੇ ਮਨ ਨੂੰ ਠੇਸ ਪਹੁੰਚੂਗੀ, ਹਨਾ, ਅਸੀਂ ਖਿਮਾ ਦੇ ਜਾਚਕ ਆ। ਪਰ ਅਕਸਰ ਲੋਕ ਕਹਿ ਦਿੰਦੇ ਨੇ, ਅਕਸਰ ਦਰਸ਼ਕ ਵੀਰ ਕਹਿ ਦਿੰਦੇ ਨੇ, ਪਿੰਡਾਂ ਵਾਲੇ ਵੀ ਕਹਿ ਦਿੰਦੇ ਨੇ, ਸ਼ਹਿਰੀ ਵੀ ਕਹਿ ਦਿੰਦੇ ਆ, ਬਥੇਰੇ ਲੋਕ ਕਹਿ ਦਿੰਦੇ ਨੇ, ਹਨਾ। 50% ਲੈਂਦੇ ਆ, ਮੰਨ ਕੇ ਚੱਲੋ ਵੀ 50% ਇਹਨਾਂ ਨੂੰ ਸਹੀ ਕਹਿੰਦੇ ਨੇ। ਵੈਸੇ ਚਲੋ ਬਾਬੇ ਨਾਨਕ ਨੂੰ ਵੀ ਦੁਨੀਆ ਨੇ ਛੱਡਿਆ ਨਹੀਂ ਸੀ, ਹਨਾ। ਬਾਬੇ ਨਾਨਕ ਨੂੰ ਵੀ ਜਾਣੀ ਕਿ ਵੀ ਗਲਤ ਠਹਿਰਾਤਾ ਸੀ ਵੀ ਇਹ ਤਾਂ ਵੀ ਸਹੀ ਨਹੀਂ ਹੈਗੇ ਬਾਬਾ ਜੀ, ਹਨਾ। ਤੇ ਆਪਾਂ ਤਾਂ ਫੇਰ ਹਲੇ ਇੱਕ ਆਮ ਜਿਹੇ ਇਨਸਾਨ ਆ, ਹਨਾ। ਤੇ ਬਾਬੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਬਹੁਤ ਵੱਡੀ ਹਸਤੀ ਸੀ। ਸ੍ਰੀ ਗੁਰੂ ਨਾਨਕ ਦੇਵ ਜੀ ਆਪਣੇ ਸਿੱਖਾਂ ਦੇ ਪਹਿਲੇ ਗੁਰੂ ਹੋਏ ਆ, ਹਨਾ। ਤੇ ਉਹਨੇ ਚਾਰ ਉਦਾਸੀਆਂ ਵੀ ਕੀਤੀਆਂ, ਪੈਦਲ ਯਾਤਰਾ ਕੀਤੀ ਦੁਨੀਆ ਦੀ, ਹਨਾ। ਤੇ ਉਹਨਾਂ ਨੂੰ ਵੀ ਲੋਕਾਂ ਦਾ ਗਲਤ ਠਹਿਰਾਤਾ ਸੀਗਾ, ਗਲਤ ਕਹਿਤਾ ਸੀ। ਤੇ ਮੈਂ ਫੇਰ ਕਹਿ ਦਿੰਦਾ ਵੀ ਮੈਂ ਖਿਮਾ ਦਾ ਜਾਚਕ ਹਾਂ, ਵੀ ਸਿਰਫ ਵੀਡੀਓ ਇਸ ਕਰਕੇ ਆਪਾਂ ਪਾਉਂਦੇ ਆ, ਅੱਗੇ ਵੀ ਪਾਉਂਦੇ ਆ, ਅੱਜ ਵੀ ਇਸੇ ਕਰਕੇ ਹੀ ਪਾਉਣ ਲੱਗੇ ਆ ਵੀ ਪਹਿਲਾਂ ਟਰਾਲੀ ਸਾਰੀ ਭਰ, ਸਾਰੀ ਟਰਾਲੀ ਲਾਹੁਣੀ ਆ ਹੁਣ ਇਹਨਾਂ ਨੇ। ਜਿਹੜੇ ਵੀ ਨਾਲ ਵੀਰ ਭਰਾ ਆਪਣੇ ਆਏ ਹੋਏ ਆ, ਜਿੰਨੇ ਵੀ ਸੇਵਾਦਾਰ ਆਏ ਹੋਏ ਆ, ਬਿੰਦ ਕੁ ਨੂੰ ਪ੍ਰਸ਼ਾਦਾ ਪਾਣੀ ਆਜੂ ਤਿਆਰ ਹੋ ਕੇ, ਉਹ ਵੀ ਨਾਲ ਲੱਗਣਗੇ। ਟਰਾਲੀ ਆਈ ਨੂੰ ਤਾਂ ਘੰਟਾ ਡੇਢ ਘੰਟਾ ਹੋ ਗਿਆ, ਪਰ ਮੂਹਰੇ ਪਹਿਲਾਂ ਬਾਲਣ ਕਿਸੇ ਹੋਰ ਵੀਰ ਭਰਾ ਦਾ ਚੀਰਿਆ ਜਾ ਰਿਹਾ ਸੀਗਾ, ਤਾਂ ਲੇਟ ਹੋ ਗਏ। ਤੇ ਨਹੀਂ ਤਾਂ ਹੁਣ ਨੂੰ ਤਾਂ ਇਹ ਅੱਧੀ ਟਰਾਲੀ ਚੀਰੀ ਜਾਣੀ ਸੀਗੀ। ਤੇ ਬਾਕੀ ਇਉਂ ਆ ਵੀ ਹੁਣੀ ਲੱਗੇ ਆ, ਹਲੇ ਟਰਾਲੀ ਹੁਣੀ ਲਿਆ ਕੇ ਲਾਈ ਗਈ ਆ, ਤੇ ਨਾਲ ਹੀ ਮੈਂ ਕਿਹਾ ਚਲੋ ਵੀਡੀਓ ਬਣਾਉਂਦੇ ਆ ਵੀ ਜਿਹੜੇ ਵੀਰ ਭਰਾ ਬਾਲਣ ਵਗੈਰਾ ਦੇ ਦਿੰਦੇ ਆ, ਉਹਨਾਂ ਦਾ ਅਸੀਂ ਧੰਨਵਾਦ ਕਰਦੇ ਆ। ਵੀ ਕਈ ਵੀਰ ਭਰਾ ਤਾਂ ਆਪ ਛੱਡ ਵੀ ਜਾਂਦੇ ਨੇ, ਤੇ ਜੇ ਲੈ ਕੇ ਵੀ ਆਉਣਾ ਪੈ ਜੇ ਤਾਂ ਤੁਸੀਂ ਗੁਰੂ ਘਰ ਦੱਸ ਸਕਦੇ ਆ। ਪਾਤਸ਼ਾਹੀ ਛੇਵੀਂ ਗੁਰੂਸਰ ਕਾਉਂਕੇ, ਤਹਿਸੀਲ ਜਗਰਾਉਂ, ਲੁਧਿਆਣਾ ਜ਼ਿਲ੍ਹੇ ਦੇ ਵਿੱਚ ਗੁਰੂਸਰ ਕਾਉਂਕੇ ਪਿੰਡ ਆ ਜੀ ਪਾਤਸ਼ਾਹੀ ਛੇਵੀਂ ਦਾ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ, ਠੀਕ ਹੈ। ਉੱਥੇ ਤੁਸੀਂ ਕਿਸੇ ਵੀ ਮੁਲਾਜ਼ਮ ਨੂੰ ਆ ਕੇ ਕਿਸੇ ਵੀ ਸਮੇਂ ਤੁਸੀਂ ਦੱਸ ਸਕਦੇ ਹੋ, ਸਵੇਰ ਤੋਂ ਲੈ ਕੇ 9, 8 ਕੁ ਵਜੇ ਤੋਂ ਲੈ ਕੇ ਸ਼ਾਮ ਦੇ 6, 6:30 ਵਜੇ ਤੱਕ, 7 ਵਜੇ ਤੱਕ ਵੀ ਬਾਲਣ ਸਾਡੀ ਇਸ ਥਾਂ ਤੇ ਪਿਆ ਜਾਂ ਮੋਟਰ ਤੇ ਪਿਆ ਜਾਂ ਘਰੇ ਪਿਆ, ਹਨਾ, ਤੁਸੀਂ ਇਹਨਾਂ ਨੂੰ ਦੱਸ ਸਕਦੇ ਆ ਤੇ ਉੱਥੇ ਅਸੀਂ ਜ਼ਰੂਰ ਪਹੁੰਚਾਂਗੇ, ਠੀਕ ਆ, ਲਿਆਵਾਂਗੇ ਚੱਕ ਕੇ। ਜਿਹੜੇ ਵੀਰ ਭਰਾ ਛੱਡ ਕੇ ਜਾ ਸਕਦੇ ਆ, ਉਹ ਕਈ ਛੱਡ ਵੀ ਜਾਂਦੇ ਆ। ਤੇ ਵੈਸੇ ਤੁਸੀਂ ਇਤਲਾਹ ਕਰ ਦਿਓ, ਅਸੀਂ ਆਪਦੇ ਆਪ ਹੀ ਆ ਕੇ ਤੁਹਾਨੂੰ ਬਾਲਣ ਅਸੀਂ ਉੱਥੋਂ ਚੱਕ ਕੇ ਵੀ ਲੈ ਕੇ ਜਾ ਸਕਦੇ ਆ। ਫਿਰ ਉਹਤੋਂ ਬਾਅਦ ਅਸੀਂ ਆਪਦੇ ਆਪ ਹੀ ਚਰਾ ਵੀ ਲਵਾਂਗੇ ਇੱਥੋਂ, ਜਿਵੇਂ ਹੁਣ ਅੱਜ ਚਰਾਉਣ ਆਏ ਹੋਏ ਆ।
ਸਾਰੀ ਟਰਾਲੀ ਦੇਖ ਲਓ ਲਾਹੁਣੀ ਆ, ਫੇਰ ਚੀਰਨੀ ਆ, ਫੇਰ ਦੁਬਾਰਾ ਫੇਰ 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 ਭਰਨੀ ਆ। ਯਾਨੀ ਕਿ ਸਾਰੀ ਧੁੱਪ ਅੱਜ ਇਹਨਾਂ ਨੇ ਉੱਪਰ ਹੀ ਹੰਢਾਉਣੀ ਆ। ਜਿਹੜੇ ਕਹਿ ਦਿੰਦੇ ਆ ਵੀ ਇਹ ਤਾਂ ਵਿਹਲੇ ਬੈਠੇ ਖਾਂਦੇ ਆ, ਉਹਨਾਂ ਲਈ ਸਪੈਸ਼ਲ ਵੀਡੀਓ ਬਣ ਰਹੀ ਆ ਅੱਜ। ਬਣਾਉਣੀ ਨਹੀਂ ਸੀ ਮੈਂ।
ਧੌਣ ਤੇ ਵੱਜੀ ਵੇਖੀ ਸੀ ਤੂੰ?
ਤੇਰੇ ਵੱਡੀ ਤੇਰੀ ਧੌਣ 'ਚ ਤੇਰੇ ਗਾਲ ਧੌਣ ਤੇਰੀ ਲਹਿ ਗਈ।
ਗੱਡੀ ਉਹ ਲੱਕੜ ਵੱਜੀ ਆ ਉਹ।
ਗੱਲ ਸੁਣ, ਧੌਣ ਲਹਿ ਗਈ ਵੱਡੇ ਦੀ ਇਹਦੀ, ਵੱਡੀ ਲੱਕੜ ਵੱਜੀ ਯਾਰ। ਇੱਕ ਵਾਰ ਹੋਰ ਮਾਰ ਯਾਰ ਇਹਦੇ। ਆਹੋ ਗੱਲਾਂ ਕਰਦੇ ਇਹ। ਹਾਂ ਚਲੋ ਕੋਈ ਨਾ, ਵੈਸੇ ਹਾਸਾ ਹਾਸਾ, ਚਲੋ ਆਪਾਂ ਵੈਸੇ ਗੱਲ ਕਰਦੇ ਹਾਂ। ਪਹਿਲਾਂ ਦਿਖਾਤਾ ਵੀ ਬਚ ਗਿਆ, ਲੰਘ ਕੇ ਕੋਲ ਦੀ ਲੰਘਿਆ ਸੀ, ਵੱਜੀ ਸੀ ਇਹਦੇ। ਉਹ ਹਲੇ 1 ਮਿੰਟ ਹੋਇਆ ਲੱਗਿਆ ਨੂੰ, ਹਲੇ ਇਹਨਾਂ ਨੂੰ ਸਾਹ ਲੈ ਲੈਣ ਦੇ। ਇਹਨਾਂ ਨੂੰ ਕੀ ਹੋਇਆ? ਐਡੀਆਂ ਦੇਹਾਂ ਬਾਬੇ ਦੀ ਕਿਰਪਾ ਨਾਲ, ਇਹਨਾਂ ਨੂੰ ਕਿਉਂ ਲੱਗਿਆ? ਚੜ੍ਹ ਬਰਾਬਰ ਲਾ ਤੇ ਜ਼ੋਰ, ਫੇਰ ਲੱਗੂ ਪਤਾ।
ਪਾਣੀ ਪੀ ਪੀ ਕੇ ਦਮ ਲੈ ਲਓ, ਮੁੜ ਕੇ ਸਾਡਾ ਕੰਮ ਆ ਇਹ ਦੋਨਾਂ।
ਹਾਂ, ਆਉਂਦੇ ਆ ਗੋ ਜੀਵਨ ਹੋਣੀ ਸਾਰੇ ਮਗਰ, ਮੈਨੇਜਰ ਹੋਣੀ ਸਾਰੇ ਆਉਂਦੇ ਆ ਮਗਰ, ਪ੍ਰਸ਼ਾਦਾ ਲੈ ਕੇ। ਖੜ੍ਹ ਜਾਓ 2 ਮਿੰਟ ਬਸ, ਅੱਧੇ ਪੌਣੇ ਘੰਟੇ ਨੂੰ। ਅਕਸਰ ਜਿਵੇਂ ਕਹਿ ਦਈਏ ਵੀ ਕੰਮ ਸਾਰੇ ਵੀਰ ਭਰਾ ਹੀ ਕਰਦੇ ਆ, ਕਿਸੇ ਵੀ ਫੀਲਡ ਦੇ ਵਿੱਚ ਹੋਣ, ਚਾਹੇ ਕੋਈ ਸਰਕਾਰੀ ਮੁਲਾਜ਼ਮ ਆ, ਚਾਹੇ ਕੋਈ ਬੈਂਕ 'ਚ ਲੱਗਿਆ ਹੋਇਆ, ਪ੍ਰਾਈਵੇਟ 'ਚ ਲੱਗਿਆ, ਚਾਹੇ ਵੈਸੇ ਪ੍ਰਾਈਵੇਟ ਦਫ਼ਤਰ 'ਚ ਬੰਦਾ ਕੰਮ ਕਰਦਾ, ਕੰਮ ਸਾਰੇ ਹੀ ਕਰਦੇ ਹੁੰਦੇ ਆ। ਆਪਾਂ ਨੂੰ ਹੀ ਲੱਗਦਾ ਵੀ ਇਹ ਵਿਹਲੇ ਬੈਠੇ ਆ, ਵੀ ਵਿਹਲੇ ਤੁਰੇ ਫਿਰਦੇ ਆ, ਕੁਛ ਕਰਦੇ ਨਹੀਂ ਹੈਗੇ, ਪਰ ਉਹਨਾਂ ਨੂੰ ਆਪਦੇ ਫੀਲਡ ਦਾ, ਆਪਦੇ ਕੰਮ ਦਾ ਤਜਰਬਾ ਹੁੰਦਾ, ਉਹਨਾਂ ਨੂੰ ਪਤਾ ਹੁੰਦਾ ਵੀ ਕਿਹੜਾ ਕੰਮ ਕਿਵੇਂ ਕਰਨਾ, ਕਿਹੜਾ ਕਿਵੇਂ ਕਰਨਾ। ਆਪਾਂ ਜਦੋਂ ਰਾਇਆਂ ਸਲਾਹਾਂ ਦੇਣ ਲੱਗ ਜਾਂਦੇ ਨਾ, ਜਦੋਂ ਉਹ ਆਪਾਂ ਆਪਦੇ ਆਪ ਨੂੰ ਸਮਝਣ ਲੱਗ ਜਾਂਦੇ ਵੀ ਖਣੀ ਵੀ ਸਾਨੂੰ ਹੀ ਜ਼ਿਆਦਾ ਪਤਾ, ਵੀ ਸਾਨੂੰ ਹੀ ਪਤਾ ਇਹਦੇ ਬਾਰੇ, ਵੀ ਹੋਰ ਕਿਸੇ ਨੂੰ ਤਾਂ ਪਤਾ ਹੀ ਨਹੀਂ ਹੈਗਾ ਗਾ। ਜਿਹੜੇ ਕਹਿ ਦਿੰਦੇ ਆ ਵੀ ਅਸੀਂ ਐਂ ਕਰ ਦਾਂਗੇ, ਅਸੀਂ ਐਂ ਕਰ ਦਾਂਗੇ, ਪਰ ਬਾਈ ਜਦੋਂ ਕਰਨ ਲੱਗ ਜਾਂਦੇ ਉਦੋਂ ਬਾਈ ਕਿਸੇ ਤੋਂ ਨਹੀਂ ਹੁੰਦਾ, ਬਹੁਤ ਔਖਾ ਹੋ ਜਾਂਦਾ ਵਾ। ਅੱਜ ਤਾਂ ਗਰਮੀ ਵੀ ਬਹੁਤ ਆ, ਦੋ ਕੁ ਦਿਨਾਂ ਦੀ ਗਰਮੀ ਬਹੁਤ ਜ਼ਿਆਦਾ ਪੈ ਰਹੀ ਆ। ਅੱਜ ਦਿਨ ਮੰਗਲਵਾਰ ਹੋ ਚੁੱਕਿਆ ਵਾ ਤੇ ਤਕਰੀਬਨ ਸ਼ਨੀਵਾਰ ਐਤਵਾਰ ਦੀ ਗਰਮੀ ਜ਼ਿਆਦਾ ਪੈ ਰਹੀ ਆ ਨਾ। ਕੰਮ ਨਾ, ਆਪਾਂ ਕੰਮ ਦੀ ਗੱਲ ਕਰਦੇ ਹਾਂ, ਜਿਵੇਂ ਹੁਣ ਆਪਾਂ ਨਾ ਖੇਤਾਂ ਦੇ ਵਿੱਚ ਕੰਮ ਕਰਦੇ ਆ ਨਾ, ਵੀ ਕੋਈ ਵੀ ਬੰਦਾ ਲਾ ਲਓ ਵੀ ਕੰਮ ਕਰਦਾ ਨਾ, ਆਪਾਂ ਨੂੰ ਲੱਗਦਾ ਹੁੰਦਾ ਵੀ ਬੰਦਾ ਕੰਮ ਨਹੀਂ ਕਰਦਾ, ਪਰ ਉਹ ਬੰਦੇ ਦੀ ਮਿਹਨਤ ਤੇ ਉਹਦਾ ਬੰਦੇ ਦਾ ਜਜ਼ਬਾ ਦੱਸਦਾ ਹੁੰਦਾ ਵਾ ਵੀ ਬੰਦਾ ਕੰਮ ਕਿੰਨਾ ਕੁ ਕਰਦਾ, ਕਿੰਨਾ ਕੁ ਨਹੀਂ ਕਰਦਾ, ਹਨਾ। ਸਭ ਨੂੰ ਆਪੋ ਆਪਣੇ ਕੰਮ ਦਾ ਹਿਸਾਬ ਹੁੰਦਾ ਵਾ। ਵੀ ਐਵੇਂ ਕਿਸੇ ਨੂੰ ਆਪਾਂ ਕਹੀਏ ਜਾਈਏ ਯਾਰ ਉਹ ਬੰਦਾ ਕੰਮ ਨਹੀਂ ਕਰਦਾ, ਹਨਾ, ਉਹ ਬੰਦਾ ਕੰਮ ਨਹੀਂ ਕਰਦਾ, ਹਨਾ, ਯਾਰ ਉਹ ਗੱਲਾਂ ਸਹੀ ਨਹੀਂ, ਮੇਰੇ ਹਿਸਾਬ ਨਾਲ ਗਲਤ ਗੱਲਾਂ ਹੋ ਜਾਂਦੀਆਂ ਨੇ। ਹੁਣ ਵੀਰ ਭਰਾ ਇੱਥੇ ਵੀ ਸਵਾਲ ਉਠਾਉਣਗੇ, ਕਈ ਵੀਰ ਭਰਾਵਾਂ ਨੇ ਸਵਾਲ ਇੱਥੇ ਵੀ ਉਠਾਉਣੇ ਆ ਕਿ ਵੀ ਤੁਸੀਂ ਵੀਡੀਓ ਬਣਾਈ ਆ, ਤੁਸੀਂ ਕਿਉਂ ਬਣਾਈ ਆ, ਤੁਸੀਂ ਦੱਸਿਆ ਵਾ ਵੀ ਲੋਕਾਂ ਨੂੰ ਵੀ ਹਾਂ ਵੀ ਇਹ ਵੀ ਕੰਮ ਕਰਦੇ ਆ, ਸਾਨੂੰ ਪਤਾ ਹੀ ਆ ਕਿੰਨਾ ਕੁ ਇਹ ਕੰਮ ਕਰਦੇ ਆ, ਐਂ ਕਰਦੇ ਆ, ਹਨਾ, ਬਹੁਤ ਕੁਛ ਹੋ ਜਾਂਦਾ।
ਕਈ ਸਵਾਲ ਉੱਠਣਗੇ ਜਿਸੇ ਇਹਨਾਂ ਤੱਕ ਇਹ ਗੱਲਬਾਤ ਜੇ ਪਹੁੰਚ ਗਈ ਤਾਂ ਜਿਹੜੇ ਵੀਰ ਭਰਾਵਾਂ ਉਹਨਾਂ ਬੰਦਿਆਂ ਤੱਕ, ਜਿਹੜੇ ਵੀਰ ਭਰਾ ਕਹਿ ਦਿੰਦੇ ਆ ਵੀ ਇਹ ਕੰਮ ਨਹੀਂ ਕਰਦੇ ਜਾਂ ਫਲਾਨਾ ਬੰਦਾ ਕੰਮ ਨਹੀਂ ਕਰਦਾ ਜਾਂ ਫਲਾਨਾ ਨਹੀਂ ਕੰਮ ਕਰਦਾ। ਆਪਣਾ ਅਕਸਰ ਹੀ ਪਿੰਡਾਂ ਦੇ ਵਿੱਚ ਹੁੰਦਾ, ਸਾਰੇ ਬੰਦੇ ਵੀਰ ਭਰਾ ਹੁੰਦੇ ਆ ਜਿਹੜੇ ਇੱਕ ਦੂਜੇ ਨੂੰ ਕਹਿ ਦਿੰਦੇ ਨੇ ਵੀ ਉਹ ਫਲਾਨਾ ਬੰਦਾ ਐਂ ਤੁਰਿਆ ਫਿਰਦਾ, ਐਂ ਫਿਰਦਾ। ਕੀ ਪਤਾ ਯਾਰ ਬੰਦੇ ਦਾ ਬਾਈ ਕੀ ਕੰਮ ਆ ਯਾਰ, ਆਪਾਂ ਨੂੰ ਕੀ ਪਤਾ ਨਾ ਤੇ ਕਿਵੇਂ ਨਹੀਂ, ਅੰਦਰ ਖਾਤੇ ਆਪਾਂ ਨੂੰ ਕੀ ਪਤਾ ਬੰਦਾ ਕਿਹੜਾ ਕੰਮ ਕਰਦਾ, ਕੀ ਕਰਦਾ, ਕੀ ਨਹੀਂ ਕਰਦਾ ਗਾ, ਆਪਾਂ ਨੂੰ ਕੀ ਪਤਾ ਉਹਦੇ ਬਾਰੇ, ਹਨਾ। ਕਈ ਹੁੰਦੇ ਵੀ ਆ ਜਿਹੜੇ ਨਹੀਂ ਵੀ ਕਰਦੇ ਕੰਮ, ਇਹ ਨਹੀਂ ਗੱਲ ਵੀ ਨਹੀਂ। ਦਸਾਂ ਮਗਰ ਇੱਕ ਦੋ ਕੁ ਬੰਦੇ ਇਹੋ ਜਿਹੇ ਹੁੰਦੇ ਆ ਜਿਹੜੇ ਵੀ ਦੋ ਬੰਦੇ ਇਹੋ ਜਿਹੇ ਹੁੰਦੇ ਆ, ਇੱਕ ਦੋ ਕੁ ਬੰਦੇ ਜਿਹੜੇ ਨਹੀਂ ਕੰਮ ਕਰਦੇ ਗੇ, ਤੇ ਪਰ ਉਹ ਬੰਦੇ ਘਰੇ ਵੀ ਹੀ ਕੰਮ ਕਰਦੇ ਹੁੰਦੇ ਆ। ਜਿਵੇਂ ਮੰਨ ਕੇ ਚੱਲੋ ਹੁਣ ਮੈਂ ਹੀ ਮੰਨ ਲਓ ਕਿ ਚਲੋ ਵੀ ਕੰਮ ਨਹੀਂ ਕਰਦਾ, ਹੈ ਨਾ, ਮੰਨ ਕੇ ਚੱਲੋ, ਪਰ ਕੀ ਪਤਾ ਮੇਰੇ ਵਰਗੇ ਦੇ ਘਰੇ ਪਸ਼ੂ ਰੱਖੇ ਹੋਣ ਬਾਈ, ਬੰਦਾ ਸਵੇਰੇ ਸ਼ਾਮ ਪੱਠੇ ਪਾਉਂਦਾ ਹੋਵੇ, ਧਾਰਾਂ ਕੱਢ ਕੇ ਡੈਰੀ ਦੁੱਧ ਪਾ ਕੇ ਆਉਂਦਾ ਹੋਵੇ, ਹੈ ਨਾ, ਵੀ ਕੀ ਪਤਾ ਉਹ ਦਿਹਾੜੀ ਵਧੀਆ ਵਧੀਆ ਪਾ ਦਿੰਦਾ ਹੋਵੇ ਦੂਜੇ ਬੰਦਿਆਂ ਨਾਲੋਂ। ਇਸ ਕਰਕੇ ਹਰ ਇੱਕ ਨੂੰ, ਹਰ ਇੱਕ ਬੰਦੇ ਦਾ ਆਪੋ ਆਪਣਾ ਫੀਲਡ ਦੇ ਵਿੱਚ ਹਰ ਇੱਕ ਬੰਦੇ ਨੂੰ ਆਪੋ ਆਪਣੀ ਜ਼ਿੰਦਗੀ ਬਾਰੇ ਜਾਂ ਕੰਮਾਂ ਬਾਰੇ ਪਤਾ ਹੁੰਦਾ ਵਾ ਨਾ ਵੀ ਕੀ ਕੰਮ ਕਰਦੇ। ਹੁਣ ਜਿਵੇਂ ਆਪਾਂ ਗੱਲ ਕਰ ਰਹੇ ਹਾਂ ਇਹਨਾਂ ਦੀ, ਜਿਹੜੇ ਮੁਲਾਜ਼ਮ ਜਿਹੜੇ ਗੁਰਦੁਆਰਾ ਸਾਹਿਬ ਦੇ ਵਿੱਚ ਲੱਗੇ ਹੋਏ ਹਨ, ਵੀ ਇਹ ਜਿਵੇਂ ਕਹਿ ਦਈਏ ਨਾ ਵੀ ਜਿੱਦੇ ਹੁਣ ਮੰਨ ਕੇ ਚਲੋ ਇਹ ਆਪਾਂ ਨੂੰ ਦੇਖਣ ਨੂੰ ਹੀ ਸੌਖੇ ਲੱਗਦੇ ਆ ਬਈ ਇਹ ਸੌਖੇ ਆ ਨਾ ਇਹ, ਪਰ ਸੌਖੇ ਨਹੀਂ ਬਾਈ। ਹੁਣ ਆਹ ਮੰਗਲਵਾਰ ਅੱਜ ਦੁਪਹਿਰ ਦਾ ਪੂਰੀ ਗਰਮੀ ਆ, ਅੱਜ ਵੀਡੀਓ ਬਣ ਰਹੀ ਆ ਇਹ, ਮਈ ਮਹੀਨਾ ਵਾ ਤੇ ਮੰਗਲਵਾਰ ਹੈਗਾ, ਅੱਜ 20 ਤਰੀਕ ਆ ਨਾ, ਤੇ ਵੀਡੀਓ ਪੈ ਜਾਣੀ ਅੱਜ ਪੈ ਜੂ ਜਾਂ ਕੱਲ੍ਹ ਨੂੰ ਪੈ ਜੂ ਬਸ, ਹੈ ਨਾ। ਤੇ ਯਾਨੀ ਕਿ ਗਰਮੀ ਤੁਸੀਂ ਆਪ ਮਹਿਸੂਸ ਕਰ ਸਕਦੇ ਹੋ ਵੀ ਜੂਨ ਜੁਲਾਈ ਮਹੀਨੇ ਵਾਲੀ ਗਰਮੀ ਇਸ ਟਾਈਮ ਹੁਣ ਪੈ ਰਹੀ ਆ, ਜੂਨ ਜੁਲਾਈ ਵਾਲੀ, ਜਦੋਂ ਐਨ ਪੂਰੀ ਭਰਦਾ ਮਾਰਦੀ ਨੇ ਝੋਨੇ ਦੇ ਵਿੱਚ, ਪਾਣੀ ਦੇ ਵਿੱਚ, ਹੈ ਨਾ, ਪਾਣੀ ਜਦੋਂ ਚਾਰੇ ਪਾਸੇ ਪਾਣੀ ਲੱਗ ਜਾਂਦਾ ਧਰਤੀ ਨੂੰ, ਉਵੇਂ ਹੁੰਦਾ ਗਾ। ਗਰਮੈਸ਼ ਆ, ਪੱਖੇ ਥੱਲੇ ਬੈਠੇ ਨੂੰ ਵੀ ਪੂਰੀ ਗਰਮੀ ਆ ਰਹੀ ਆ। ਉਹ ਦੇਖੋ ਉਹ ਤੇ ਉਹ ਬੰਦੇ ਧੁੱਪੇ ਲੱਗੇ ਹੋਏ ਕੰਮ ਕਰਨ ਸਾਰੇ ਜਿੰਨੇ ਬੰਦੇ ਆ। ਹਾਲੇ ਟਰਾਲੀ ਦੀ ਆ 5-4 ਲੱਕੜ 10 ਲੱਕੜਾਂ ਮਸਾਂ ਲਾਈਆਂ ਹਾਲੇ ਤੱਕ। ਬਿੰਦ ਬਿੰਦ ਬਾਅਦ ਪਾਣੀ ਉਤਰ ਕੇ ਪਾਉਂਦੇ ਪੀਂਦੇ ਆ ਵਿਚਾਰੇ। 15-20 ਮਿੰਟ ਮੈਂ ਕਹਿੰਦਾ ਪਾਣੀ ਦੋ ਤਿੰਨ ਵਾਰ ਪੀ ਲਿਆ ਇਹਨਾਂ ਨੇ। ਜਦੋਂ ਇਹ ਹੰਭ ਗਏ ਉਦੋਂ ਫਿਰ ਦੂਜੇ ਬੰਦੇ ਜਾਣਗੇ ਨਾਲ ਲਾਉਣ। ਇੱਦਾਂ ਹੁੰਦਾ, ਅਲੱਗ ਅਲੱਗ ਹੁੰਦੇ ਆ, ਅਲੱਗ ਅਲੱਗ ਬੰਦਾ ਆਪੋ ਆਪਣਾ ਬੰਦਾ ਕੰਮ ਕਰਦਾ, ਆਪੋ ਆਪਣੀ ਡਿਊਟੀ ਅਲੱਗ ਅਲੱਗ ਸਾਂਭਦੇ ਆ। ਕਈ ਵਾਰ ਤਾਂ ਇਹਨਾਂ ਨੂੰ ਅੱਧੀ ਰਾਤ ਨੂੰ ਵੀ ਉੱਠ ਕੇ ਆਉਣਾ ਪੈ ਜਾਂਦਾ ਜਦੋਂ ਕੋਈ ਪ੍ਰੋਬਲਮ ਆਉਂਦੀ ਆ। ਇਹ ਨੇੜੇ ਬੰਦੇ ਆਪਣੇ ਚਲੋ ਲੋਕਲ ਕਰਕੇ ਨਾ ਜ਼ਿਆਦਾਤਰ ਬੰਦੇ ਸਾਰੇ ਹੀ ਆ ਜਾਂਦੇ ਆ, ਛੇਤੀ ਪਹੁੰਚ ਜਾਂਦੇ ਆ ਆਪਣੇ। ਬਾਕੀ ਆ ਵੀ ਆਪਣੀ ਸੰਗਤ ਵੀ ਬਹੁਤ ਜ਼ਿਆਦਾ ਸਹਿਯੋਗ ਦਿੰਦੀ ਆ, ਸੰਗਤ ਵੀ ਸਹਿਯੋਗ ਦਿੰਦੀ ਆ, ਐਸੀ ਗੱਲ ਨਹੀਂ ਹੈਗੀ ਵੀ ਕੋਈ ਲੋੜ ਪੈ ਜਾਂਦੀ ਆ ਗੁਰੂ ਘਰ ਨੂੰ, ਉਦੋਂ ਹੀ ਉੱਥੇ ਚੀਜ਼ਾਂ ਬੰਦੇ ਪਹੁੰਚਦੀਆਂ ਕਰ ਦਿੰਦੇ ਆ ਤੇ ਹੈ ਨਾ।
ਬਾਕੀ ਆਵਾਂ ਬਈ, ਮੈਂ ਦੁਬਾਰਾ ਫੇਰ ਮਾਫੀ ਮੰਗਦਾ, ਖਿਮਾ ਦਾ ਜਾਚਕ ਹਾਂ ਵੀ ਮੈਂ ਵੀਡੀਓ ਬਣਾਉਣੀ ਨਹੀਂ ਸੀ, ਪਰ ਮੇਰੇ ਬੈਠੇ ਬੈਠੇ ਦਿਮਾਗ 'ਚ ਆ ਗਈ ਵੀ ਚਲੋ ਯਾਰ ਬਾਈ ਵੀਡੀਓ ਪੇਸ਼ ਕਰ ਦਿੰਦੇ ਹਾਂ ਆਪਾਂ ਨਾ ਬਣਾ ਕੇ ਨਾ ਅੱਗੇ ਦਰਸ਼ਕ ਵੀਰ ਆ ਕੇ ਵੀ ਗੁਰੂ ਘਰ ਦੇ ਬੰਦੇ ਆ ਜਿਹੜੇ ਨੁਮਾਇੰਦੇ ਆ ਵੀਰੇ, ਉਹ ਵੀ ਵੀਰੇ ਕੰਮ ਕਾਰ ਕਰਦੇ ਆ, ਧੁੱਪ ਦੇ ਵਿੱਚ ਸੀਆ ਪੂਰਾ ਪੈ ਰਿਹਾ, ਹੁਣ ਪੂਰਾ ਕੰਮ ਕਰ ਰਹੇ ਨੇ।